ਕਹਿਣਾ ਚਾਹੁੰਦੇ ਹੋ ਅੱਜ ਇੱਥੇ ਪਹੁੰਚੇ ਹਾਂ ਅਸੀਂ ਇਸ ਵੇਲੇ ਕਮਾਲਪੁਰ ਚੌਕੀ ਆ ਛਾਨਪੁਰ ਚੌਕੀ ਵੀ ਕਹਿੰਦੇ ਨੂੰ ਜੀ ਰਾਵੀ ਦਰਿਆ ਦੇ ਕੰਢੇ ਤੇ ਖੜੇ ਹਾਂ ਜੀ ਇਹ ਸਮਝ ਲੋ ਕਿ ਐਨ ਡੀ ਐਮ ਬਸਰ ਦਾ ਥੋੜਾ ਅੱਗੇ ਜਾ ਕੇ ਕੁੰਨਿਆ ਦਾ ਆ ਜਾਂਦਾ ਫਿਰ ਗਰਦਾਫਤ ਸ਼ੁਰੂ ਹੋ ਜਾਂਦਾ ਅਸੀਂ ਦੇਖਣ ਆਏ ਸੀਗੇ ਇੱਥੇ ਪਿਛਲੀ ਵਾਰ ਸਾਨੂੰ ਪ੍ਰੋਬਲਮ ਆਈ ਕਿ ਪਾਣੀ ਚੜ ਗਿਆ ਸੀ ਜਦੋਂ ਰਾਵੀ ਦਰਿਆ ਦੇ ਵਿੱਚ ਪਾਣੀ ਆਇਆ ਸੀਗਾ ਸੋ ਮੈਂ ਦੇਖ ਰਿਹਾ ਸੀਗਾ ਕਿ ਇਹਦਾ ਕੋਈ ਕੰਮ ਰੈਂਦਾ ਤਾਂ ਨਹੀਂਗਾ ਜੀ ਸੋ ਲਗਭਗ ਤਾਂ ਠੀਕ ਹੈ ਥੋੜਾ ਜਿਹਾ ਇੱਕ ਥਾਂ ਤੇ ਖਲਾਪ ਉਹ ਮੈਂ ਇਹਨਾਂ ਨੂੰ ਕਿਹਾ ਕਿ ਉਹ ਜਲਦੀ ਠੀਕ ਕਰ ਦੋ ਪਾਣੀ ਆਉਂ ਤੋਂ ਪਹਿਲਾਂ ਪਹਿਲਾਂ ਆਪਣਾ ਕੋਈ ਨਿਸ਼ਾਨ ਨਾ ਹੋ ਸੋ ਅਸੀਂ ਬਲੇ ਚਾਹੁੰਦੇ ਆ ਕਿ ਸੀਐਮ ਸਾਹਿਬ ਨੇ ਸਾਡੀ ਡਿਊਟੀ ਲਈ ਹੈ ਸਾਦੇ ਪਾਸੇ ਸਾਰੇ ਐਮਐਲਏ ਐਮਪੀਸ ਸਾਦੇ ਮਿਨਿਸਟਰ ਜਾਰੇ ਆਪੋ ਆਪਣੇ ਹਲਕਿਆਂ ਚ ਕਿ ਹੜਾਂ ਦਾ ਅਗਾਉ ਜਿਹੜਾ ਪ੍ਰਬੰਧ ਕੀਤਾ ਜਾਵੇ ਜਿੱਥੇ ਕਿਤੇ ਕਮੀ ਆ ਉਹ ਹੁਣੇ ਦੂਰ ਕਰ ਲਈ ਜਾਵੇ ਮੁੜ ਕੇ ਫਿਰ ਦੇ ਨਾਲ ਉਹ ਓੱਖਾ ਹੁੰਦਾ ਸੋ ਮੈਂ ਅੱਜ ਸਾਰੇ ਜਿਹੜੇ ਆਪਣੇ ਦਰਿਆਵਾਂ ਵਾਲੇ ਮਹਿਕਮਾ ਉਦੇ ਸਾਰੇ ਚੀਫ ਸਾਹਿਬ ਨੂੰ ਐਕਸੀਲ ਸਾਹਿਬ ਨੂੰ ਐਸਟੀਓ ਸਾਰਿਆਂ ਨੂੰ ਲੈ ਕੇ ਆ। ਉਹਦਾ ਥੋੜਾ ਜਿਹਾ ਕੰਮ ਲੈਂਦਾ ਅਸੀਂ ਦੋ ਚਾਰ ਦਿਨ ਦੇ ਵਿੱਚ ਇੱਕ ਕਰਾ ਦਾਂਗੇ। ਸੋ ਕੋਈ ਵੀ ਕੇ ਕਿਸਾਨ ਦੀ ਫਸਲ ਜਾਂ ਕੇ ਪਿੰਡ ਦਾ ਜਾਨਵਾਲ ਦਾ ਨੁਕਸਾਨ ਨਹੀਂ ਹੋਣਾ। ਜੇ ਪਹਿਲਾਂ ਤੇ ਮਾਦਾ ਸੱਚੇ ਬਾਦਸ਼ਾਹ ਕੇ ਪਹਿਲਾਂ ਖੁਦ ਦੇ ਇੱਕ ਤੇ ਪਾਣੀ ਆਇਆ ਵੀ ਤੇ ਅਸੀਂ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਸੀ ਤੇ ਐਤ ਕੰਮ ਇਹੀ ਵਧੀਆ ਪ੍ਰਬੰਧ ਕਰਕੇ ਕਿਸੇ ਦਾ ਕਿਸੇ ਕਿਸ ਦਾ ਕੋਈ ਨੁਕਸਾਨ ਨਹੀਂ ਹੁੰਦਾ। ਹਰਮੰਦਰ ਸਾਹਿਬ ਇੱਕੀ ਦਾ ਕੋ तकरीबन ਜਦੋਂ ਵੀ ਪਾਣੀ ਆਉਂਦਾ ਤੇ ਉਸ ਤੋਂ ਬਾਅਦ ਸਰਕਾਰਾਂ ਦੇ ਨੁਮਾਇੰਦੇ ਆਣ ਕੇ ਇੱਥੇ ਚਾਈਦੇ ਲੈਣਾ ਇਹ ਤੁਸੀਂ ਪਹਿਲਾਂ ਪਹੁੰਚੇ ਹੋ ਅੱਜ ਕਿਸਾਨਾਂ ਨਾਲ ਵੀ ਮਿਲੇ ਹੋ ਕਿੱਦਾਂ ਦੀ ਰਾਹ ਦਿੱਤੀ ਕਿਸਾਨਾਂ ਨੂੰ? ਨਹੀਂ ਜੀ ਰਾਹ ਦਿੱਤੀ ਆਪਾਂ ਵੇਖੋ ਆ ਪਹਿਲਾਂ ਬਣਾਇਆ ਜਿੱਥੇ ਆਪਾਂ ਖੜੇ ਆਪਾਂ ਕੋ ਉਦਾਂ ਨਹੀਂ ਹੁੰਦੇ ਆਪਾਂ ਉਹ ਨਹੀਂ ਹੈ ਕਿ ਢੇੜਾ ਮਾਰ ਕੇ ਚਲੇ ਗਏ। ਆਪਾਂ ਸਮੱਸਿਆ ਦਾ ਹੱਲ ਕਰਦੇ ਆ ਪਿਛਲੀਆਂ ਦੇ ਇੱਥੇ ਸਭ ਟੁੱਟ ਗਿਆ ਹੀ ਔੜ ਗਿਆ। ਆ ਸਾਰਾ ਹੀ 6 ਮਹੀਨੇ ਲਾ ਕੇ ਨੂੰ ਠੀਕ ਕੀਤਾ ਪਰ ਉਹ ਥੋੜਾ ਰਹਿ ਗਿਆ ਇਹਨਾਂ ਨੇ ਮੈਨੂੰ ਦੱਸਿਆ ਕਿ ਉਹ ਵੀ ਕਰਾ ਦਿੰਦਾ ਮੈਂ ਅੱਜ ਬੰਤੀ ਸਾਹਿਬ ਨਾਲ ਗੱਲ ਕਰਕੇ ਉਹ ਕਰਾ ਕੇ ਤੁਹਾਨੂੰ ਪੈਸੇ ਦੋਨੇ ਵੀ ਹੋ ਜਾਊਗਾ। ਸੋ ਅਸੀਂ ਕੋਈ ਵਿਖਾਵੇ ਲਈ ਨਹੀਂ ਆਉਂਦੇ ਅਸੀਂ ਤੇ ਸਾਡਾ ਹਲਕਾ ਸਾਡਾ ਸਾਡਾ ਸਾਡੇ ਪਿੰਡ ਦੇ ਤੇ ਆਪਾਂ ਚਾਹੁੰਦੇ ਦੀ ਕਿ ਇਹ ਨਾਲੇ ਦੇ ਕੇ ਵਸਨੀਕ ਦਾ ਜਿਹੜਾ ਕੋਈ 1 ਰੁਪਏ ਦਾ ਵੀ ਨਕਸਾ ਖਦੋ ਕਿ ਸਾਡਾ ਕੋਈ ਅਕਸਰ ਜਿਹੜੇ ਆਪਣੀ ਜ਼ਰੂਰਤ ਲਈ ਨਾ ਤੁਸੀਆਂ ਨੂੰ ਵਰਤ ਲੈਂਦੇ ਨੇ ਭੋਰ ਲੈਂਦੇ ਨੇ ਉਹਨਾਂ ਨੂੰ ਵੀ ਫੀਲ ਕਰਨੀ ਚਾਹੀਦੀ। ਨਹੀਂ ਨਹੀਂ ਉਹਨਾਂ ਨੂੰ ਸਭ ਨੂੰ ਪੀ ਲਿਆ ਦੇਖੋ ਤੁਸੀ ਵਗੈਰਾ ਇਹ ਬਾਨਾਂ ਦੇ ਉੱਤੇ ਜਿਹੜੀ ਮਿੱਟੀ ਪਾਈ ਆ ਇਹਨੂੰ ਪੁਲਿਸ ਬਿਲਕੁਲ ਮਿੱਟੀ ਨੂੰ ਨਾ ਛੇੜਨਾ ਕਿਉਂਕਿ ਮੁੜ ਕੇ ਪਿੰਡਾਂ ਦਾ ਜਦੋਂ ਤੁਸੀਂ ਬੰਨ ਟੁੱਟ ਗਿਆ ਤੇ ਤੁਸੀਂ ਸਭ ਲੋਕਾਂ ਕੇ ਆਪਾਂ ਕੰਮ ਖਰਾਬ ਹੋ ਗਿਆ ਫਿਰ ਪਾਣੀ ਮੁੜ ਕੇ ਡੱਕਣਾ 2-3 ਦਿਨ ਲੱਗ ਜਾਂਦੇ ਪਾਣੀ ਡੱਕਣ ਨੂੰ ਤੇ 2-3 ਦਿਨਾਂ ਦਾ ਫਿਰ ਸਭ ਲੋਕਾਂ ਦਾ ਕੰਮ ਹੋ ਜਾਂਦਾ ਲੋਕਾਂ ਦਾ ਸੋ ਸਭ ਨੂੰ ਬੇਨਤੀ ਹੈ ਕਿ ਭਰਾ ਤੁਸੀਂ ਬੰਨ ਜਿਹੜੇ ਅਸੀਂ ਮਜ਼ਬੂਤ ਕਰ ਰਹੇ ਹਾਂ ਮੈਂ ਤਾਂ ਕਈ ਥਾਵਾਂ ਤੇ ਅੱਗੇ ਟੈਨ ਬਾਤੀਆਂ ਪੱਕੇ ਕਰਦੇ ਇਸੇ ਕਰਕੇ ਉਹਦੇ ਇਹ ਜਲਦੀ ਹੋਣ ਮਤਲਬ ਜਿਹੜਾ ਅਸੀਂ ਤੁਹਾਨੂੰ ਮੈਂ ਦੱਸਿਆ ਉੱਤੇ ਵੀ ਜਿਹੜਾ ਸਾਡਾ ਤੁਸੀਂ ਬੰਨ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਅਸੀਂ ਪੱਕੀ ਰੋੜ ਜਿਹੜੀ ਬਣਾ ਰਹੇ ਸੋ ਮੇਰੀ ਸਾਰੇ ਕਿਸਾਨਾਂ ਨੂੰ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਸਰਕਾਰ ਦਾ ਸਹਿਯੋਗ ਕਰਨ ਉਹਨਾਂ ਦੇ ਭਲ ਵਾਸਤੇ ਉਹਨਾਂ ਵਾਸਤੇ ਹੀ ਆ ਕਿ ਕਿਵੇਂ ਤੁਸੀਂ ਬੰਦੋ ਤੋਂ ਕਿਲੋ ਵੀ ਮਿੱਟੀ ਜੜੀ ਉਹਨਾਂ ਨਾਲ